ਜੀ ਸਰਪੰਚ ਸਾਹਿਬ, ਪਿੰਡ ਦੇ ਸਰਪੰਚ ਚੁਣੇ ਗਏ ਹੋ, ਲੋਕਾਂ ਨੇ ਤੁਹਾਡੇ ਸਿਰ ਤੇ ਤਾਜ ਰੱਖਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ। ਮੈਂ ਅਰਜਨਨਾਥ ਸਿੰਘ, ਘਰ ਦੇ ਮੇਰੇ ਸਰਪੰਚ ਬਣੇ ਸਰਬਜੀਤ ਕੌਰ, ਜੋ ਕਿ ਲੋਕਾਂ ਨੇ ਬਹੁਤ ਸਾਥ ਮੇਰਾ ਦਿੱਤਾ ਤੇ ਇਮਾਨਦਾਰੀ ਨਾਲ ਲੋਕਾਂ ਵੋਟਾਂ ਪਾਈਆਂ ਨੇ। ਤੇ ਮੈਂ ਅੱਗੇ ਚਾਹੁੰਦਾ ਕਿ ਸਭ ਤੋਂ ਵੱਧ ਮੈਂ ਪਿੰਡ ਦੀ ਸੇਵਾ ਕਰ ਸਕਾਂ ਤੇ ਲੋਕਾਂ ਦਾ ਸਹਿਯੋਗ ਦੇ ਸਕਾਂ।
ਜੀ ਸਰਪੰਚ ਸਾਹਿਬ, ਪਹਿਲੀ ਵਾਰੀ ਸਰਪੰਚ ਬਣੇ ਹੋ ਕਿ ਜਾਂ ਪਹਿਲੋਂ ਸਰਪੰਚ ਰਹਿ ਚੁੱਕੇ ਹੋ?
ਸਰਪੰਚ ਪਹਿਲਾਂ ਲੜਨਾ ਮੈਂ ਚਾਹੁੰਦਾ ਸੀ ਕਿ ਸੀਟ ਹਰੀਜਨ ਹੋ ਗਈ ਸੀ ਤੇ ਮੈਂ ਹਰੀਜਨ ਸੀਟ ਬਣਾ ਤੇ ਮੈਂ ਕੰਮ 5 ਸਾਲ ਮੈਂ ਕੰਮ ਕਰਦਾ ਰਿਹਾ ਤੇ ਮਹਾਰਾਜ ਲੋਕਾਂ ਨੇ ਮੈਨੂੰ ਸਾਥ ਬਹੁਤ ਦਿੱਤਾ ਲੋਕਾਂ ਨੇ, ਤੇ ਸਾਰੇ ਪੰਜੇ ਮੈਂਬਰ ਤੇ 150 ਵੋਟ ਨਾਲ ਸਰਪੰਚ ਮੇਰੇ ਘਰ ਦੇ ਜਿੱਤੇ।
ਕੀ ਕਹਿਣਾ ਚਾਹੋਗੇ, ਪਿੰਡ ਵਾਸੀਆਂ ਨੇ ਤੁਹਾਨੂੰ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਪਿੰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪਿੰਡਾਂ ਕੇ ਵੱਧ ਤੋਂ ਵੱਧ ਮੇਰਾ ਸਹਿਯੋਗ ਦੇਣ, ਪਿੰਡ ਦੀ ਸਫਾਈ ਕਰਾ ਸਕਾਂ ਤੇ ਪਿੰਡ ਜ਼ਿਲ੍ਹੇ ਚੋਂ ਨੰਬਰ 1 ਲਿਆ ਸਕਾਂ ਪਿੰਡ ਦਾ।
ਜੀ, ਵੱਲੋਂ ਕਿਵੇਂ ਵੇਖਿਆ ਜਾਏਗਾ ਇਹਨੂੰ?
ਮੈਂ ਪਹਿਲਾਂ ਵੀ 5 ਸਾਲ ਪਹਿਲਾਂ ਨਾ ਮੈਂ ਸਿੱਧਾ ਅਨਾਊਂਸਮੈਂਟ ਕਰਾਇਆ ਸੀ ਸਪੀਕਰ 'ਚ ਵੀ ਜਿਹਨੇ ਕਾਰਡ ਬਣਾਉਣੇ ਬਣਾ ਲਓ ਬਈ, ਜਿਨ੍ਹਾਂ ਨੇ ਨਹੀਂ ਆ ਸਕੇ ਉਹਨਾਂ ਦੀ ਮਰਜ਼ੀ ਉਹਨਾਂ ਦੀ। ਮੈਂ ਕਿਸੇ ਨੂੰ ਜਵਾਬ ਦਿੱਤਾ, ਉਹ ਲੋਕਾਂ ਦੀ ਆਪਣੀ ਮਰਜ਼ੀ ਜਿਹੜੇ ਨਹੀਂ ਆ ਮੇਰੇ ਕੋਲ ਆ ਸਕੇ।
ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਜਿਹੜੇ ਰਹਿ ਚੁੱਕੇ ਉਹ ਤੁਹਾਡੀ ਪੰਚਾਇਤ ਵੱਲੋਂ ਜਿਹੜੇ ਪੂਰੇ ਕਰਾਏ ਜਾਣਗੇ?
ਪੰਚਾਇਤ ਦੋ, ਇੱਕ ਮੜੀਆਂ ਰਾਹ ਤੇ ਪਿੰਡ ਦਾ ਕੋਈ ਗਲੀ ਆ ਗਈ ਪਿੰਡ, ਬਾਕੀ ਲਾਈਟਾਂ ਲਗਾਉਣ ਆ ਗਈਆਂ। ਬਾਕੀ ਮੈਂ ਚਾਹੁੰਦਾ ਕਿ ਸਾਲ ਦੋਵਾਂ 'ਚ ਕੰਮ ਕਰ ਸਕਾਂ ਪਿੰਡ ਦਾ ਕਰ ਦਾਂਗਾ। ਮੈਂ ਚਾਹੁੰਦਾ ਕਿ ਜ਼ਿਲ੍ਹੇ 'ਚੋਂ ਨੰਬਰ 1 ਪਿੰਡ ਲਿਆਵਾਂ। 5 ਸਾਲ 'ਚ ਉਹ ਮੜੀਆਂ ਰਾਹ ਕੇ ਤੇ ਇੱਕ ਰਾਹ, ਇੱਕ ਹਰੀਜਨਾਂ ਦੀ ਇੱਕ ਗਲੀ ਰਹਿ ਗਈ ਹੈ ਤੇ ਉਹ ਇੱਕ ਲਾਈਟਾਂ ਲਗਾਉਣ ਰਹਿ ਗਈ ਪਿੰਡ ਰਹਿ ਗਈਆਂ ਨੇ ਤੇ ਉਹ ਕੰਮ ਬਹੁਤੇ ਇਹ ਅਧੂਰੇ ਰਹਿ ਗਏ। ਬਾਕੀ ਦੇ ਮਾਲਕ ਕਿਰਪਾ ਨਾਲ ਮੈਂ ਕੰਮ ਕਰਾਤੇ ਪ੍ਰਬੰਧਕ ਲਾ ਕੇ।
ਵੱਡਾ ਦਿਨ ਆ ਰਿਹਾ, ਕ੍ਰਿਸਚਨ ਭਾਈਚਾਰੇ ਦੇ ਵਿੱਚ ਬੜੀ ਖੁਸ਼ੀ ਪਾਈ ਜਾਂਦੀ ਹੈ ਇਸ ਦਿਨ ਤੇ, ਪੂਰੇ ਵਿਸ਼ਵ ਦੇ ਪੱਧਰ ਤੇ ਮਨਾਇਆ ਜਾਂਦਾ ਵਾ, ਤੁਹਾਡੇ ਵੱਲੋਂ ਕੀ ਮੈਸੇਜ ਹੈ?
ਵੱਡੇ ਦਿਨ ਕ੍ਰਿਸਚਨ ਭਰਾਵਾਂ ਨੂੰ ਬਹੁਤ ਵਧਾਈ ਹੋਵੇ, ਲੱਖ ਵਧਾਈ ਮੈਂ ਦਿੰਦਾ ਵਾਂ ਤੇ ਸਹਿਯੋਗ ਨਾਲ ਸਭ ਪਿੰਡ ਇਕੱਠੇ ਕੰਮ ਕਰ ਸਕਣ।
ਸਰਪੰਚ ਸਾਹਿਬ, ਪਿੰਡ ਦੇ ਵਿੱਚ ਨੌਜਵਾਨ ਪੀੜ੍ਹੀ ਦਾ ਇੱਕ ਅਹਿਮ ਰੋਲ ਅਦਾ ਹੁੰਦਾ ਤੁਹਾਨੂੰ ਜਿਤਾਉਣ ਦੇ ਵਿੱਚ, ਵੋਟਾਂ ਦੇ ਵਿੱਚ। ਤੁਹਾਡੇ ਪਿੰਡ ਦੀ ਪੰਚਾਇਤ ਵੱਲੋਂ ਨੌਜਵਾਨਾਂ ਵਾਸਤੇ ਕੀ ਪਲੇਟਫਾਰਮ ਹੋਵੇਗਾ?
ਸਭ ਤੋਂ ਪਹਿਲਾਂ ਮੈਂ ਗਰਾਊਂਡ ਤਿਆਰ ਕਰਾਉਣ ਲੱਗਾ ਮੈਂ ਸਭ ਤੋਂ ਪਹਿਲਾਂ ਬੱਚਿਆਂ ਦੇ। ਸਭ ਤੋਂ ਖੇਡ ਸਕਣ, ਪਹਿਲਾਂ ਪਾਰਕ ਬਣਾਈ, ਉੱਥੇ ਬੱਚੇ ਖੇਡਦੇ ਨੇ। ਉਹ ਮੇਰਾ ਪੂਰਾ ਨਹੀਂ ਕੰਮ ਹੋ ਸਕਿਆ। ਹੁਣ ਗਰਾਊਂਡ ਚਾਲੂ, ਪਹਿਲਾਂ ਗਰਾਊਂਡ ਚਾਲੂ ਕਰਾਉਣ ਲੱਗਾ, ਜਿਹੜੇ ਮੁੰਡੇ ਖੇਡ ਸਕਣ ਆਪਣੇ ਸਭ ਤੋਂ ਨੌਜਵਾਨ। ਸਭ ਵੋਟ ਹੀ ਸਭ ਤੋਂ ਨੌਜਵਾਨ ਪਹਿਲਾਂ ਮੈਨੂੰ ਪਾਈ ਹੈ ਵੱਧ।
ਜੀ, ਬਾਤ ਕਰਨਾ ਚਾਹੋਗੇ ਇਹਨਾਂ ਦਾ?
ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਕੀਤਾ ਜਾਵਾਂਗਾ। ਵੱਧ ਤੋਂ ਵੱਧ ਮੈਂ ਪਿੰਡ ਤਰੱਕੀ ਕਰ ਸਕਾਂਗਾ, ਨੰਬਰ 1 ਜ਼ਿਲ੍ਹੇ 'ਚ ਮੈਂ ਲਿਆ ਸਕਾਂ, ਵੱਧ ਤੋਂ ਸਫਾਈ ਕਰਾ ਕੇ ਹਰ ਪਿੰਡ 'ਚ ਪੁਲਿਸ ਵਾਲਿਆਂ ਨੂੰ ਬਹਿਣ ਦੇ ਸਕਾਂਗਾ ਕਿਸੇ ਨੂੰ। ਵੱਧ ਤੋਂ ਵੱਧ ਸਾਥ ਦਾਂਗਾ ਪਿੰਡ ਵਾਲਿਆਂ ਦਾ ਮੈਂ। ਇਮਾਨਦਾਰੀ ਨਾਲ ਵਰਤਾਂਗਾ, ਬੇਈਮਾਨੀ ਨਾਲ ਵਰਤਾਂਗਾ।
ਹਾਂਜੀ ਵੀਰ ਜੀ, ਪਿੰਡ ਵਾਲਿਆਂ ਤੁਹਾਨੂੰ ਪੰਚਾਇਤ ਮੈਂਬਰ ਚੁਣਿਆ, ਤੁਹਾਡੀ ਪੰਚਾਇਤ ਚੁਣੀ ਗਈ ਆ, ਕਿਵੇਂ ਦੇਖਦੇ ਹੋ ਵਿਕਾਸ ਕਾਰਜਾਂ ਨੂੰ ਲੈ ਕੇ?
ਹਾਂਜੀ ਜੀ। ਬਿਲਕੁਲ ਜੀ, ਮੈਂ ਸੁਖਵਿੰਦਰਪਾਲ ਸਨ of Natha Singh, ਪਿੰਡ ਜੋਗੋਵਾਲ ਜੱਟਾਂ। ਮੈਂ ਪਿੰਡ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਸਾਡੇ ਸਰਪੰਚ ਸਾਹਿਬ ਨੂੰ ਚੁਣਿਆ ਆ ਉਹਨਾਂ ਨੇ, ਅਤੇ ਅਸੀਂ ਈਰਖਾਬਾਜੀ ਤੋਂ ਉੱਤੇ ਉੱਠ ਕੇ ਪਿੰਡ ਦਾ ਵੱਧ ਤੋਂ ਵੱਧ ਵਿਕਾਸ ਕਰਾਂਗੇ। ਜਿੱਦਾਂ ਨੌਜਵਾਨ ਆ ਜਾਂ ਕੋਈ ਬੇਰੁਜ਼ਗਾਰ ਆ, ਉਹਨਾਂ ਨੂੰ ਨਰੇਗਾ ਦੇ ਵਿੱਚ ਪਹਿਲ ਦੇ ਆਧਾਰ 'ਤੇ ਕੰਮ ਦੇਵਾਂਗੇ। ਜਿਹੜੀ ਵੀ ਕੋਈ ਸਰਕਾਰ ਵੱਲੋਂ ਸਹੂਲਤ ਨੌਜਵਾਨਾਂ ਵਾਸਤੇ ਆਏਗੀ ਜਾਂ ਕੋਈ ਖੇਡਾਂ ਦਾ ਸਮਾਨ ਆਏਗਾ, ਉਹ ਵੀ ਅਸੀਂ ਮਾਪੀ ਨੌਜਵਾਨਾਂ ਨੂੰ ਦੇਵਾਂਗੇ। ਬਾਕੀ ਗਰਾਊਂਡ ਦਾ ਕੰਮ ਥੋੜ੍ਹਾ ਪਿੱਛੇ ਰਹਿ ਗਿਆ ਸੀ, ਉਹ ਐਤਕਾਂ ਅਸੀਂ ਕੰਪਲੀਟ ਕਰਾਂਗੇ। ਗਰਾਊਂਡ ਵੀ ਵਧੀਆ ਬਣਾਈ ਆ ਬੱਚਿਆਂ ਦੇ ਖੇਡਣ ਲਈ, ਔਰ ਈਰਖਾਬਾਜੀ ਤੋਂ ਉੱਤੇ ਉੱਠ ਕੇ ਕੰਮ ਕਰਾਂਗੇ ਜੀ।
ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਕਿ ਮੈਂ ਪਹਿਲੋਂ ਗਰੀਬ ਧੀਆਂ ਦੀ ਸ਼ਾਦੀ ਵਾਸਤੇ ਪੈਸੇ ਦਿੱਤੇ ਨੇ, ਲੋਕ ਭਲਾਈ ਕੰਮ ਕੀਤੇ ਨੇ ਸਰਪੰਚ ਨਾ ਹੁੰਦਿਆਂ ਵੀ, ਅਤੇ ਕੀ ਲੱਗਦਾ ਤੁਹਾਨੂੰ ਹੁਣ ਵੀ ਨੌਜਵਾਨਾਂ ਨੂੰ ਮਤਲਬ ਜਿਹੜਾ ਖੇਡਾਂ ਦਾ ਸਮਾਨ ਤੇ ਪ੍ਰੋਵਾਈਡ ਹੋ ਜਾਏਗਾ?
ਹਾਂਜੀ, ਬਿਲਕੁਲ। ਹਾਂਜੀ। ਹਾਂਜੀ।
ਅਤੇ ਗਰੀਬ ਲੋਕਾਂ ਵਾਸਤੇ ਜੇ ਇੱਕ ਤਾਂ ਗਰੀਬ ਬਹੁਤ ਗਰੀਬੀ ਰੇਖਾ ਥੱਲੇ ਹੁੰਦੇ ਨੇ, ਇੱਕ ਅਮੀਰ ਹੁੰਦਾ, ਜਿਹੜੇ ਮਿਡਲ ਕਲਾਸ ਦੇ ਲੋਕ ਆ ਉਹਨਾਂ ਵਾਸਤੇ ਜਿਹੜਾ ਤੁਹਾਡੀ ਪੰਚਾਇਤ ਵੱਲੋਂ ਕੀ ਕੀਤਾ ਜਾਵੇ?
ਹਾਂਜੀ, ਬਿਲਕੁਲ ਜੀ। ਸਾਡੀ ਪੰਚਾਇਤ ਦਾ ਸਰਪੰਚ ਸਾਹਿਬ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ। ਇਹਨਾਂ ਨੇ ਪਿੱਛੇ ਵੀ ਦੋ ਧੀਆਂ ਦਾ ਆਪਣਾ ਸ਼ਾਦੀ ਸੀ ਪਿੰਡ ਦੇ ਵਿੱਚ, ਉਹਨਾਂ ਦਾ ਬਹੁਤ ਸਹਿਯੋਗ ਦਿੱਤਾ, ਪੈਸੇ ਵੱਲੋਂ ਵੀ, ਉੱਦਾਂ ਵੀ ਉਹਨਾਂ ਦੇ ਨਾਲ ਤੁਰਦੇ ਆ। ਅਗਾਂਹ ਤੋਂ ਵੀ ਜੇ ਕੋਈ ਗਰੀਬ ਪਰਿਵਾਰ ਦੇ ਵਿੱਚ ਧੀ ਦਾ ਕਿਸੇ ਦਾ ਸ਼ਾਦੀ ਕਰਨਗੇ, ਉਹਦੇ ਵੱਲ ਅਸੀਂ ਵੱਧ ਤੋਂ ਵੱਧ ਉਹਨਾਂ ਦਾ ਸਹਿਯੋਗ ਕਰਾਂਗੇ ਔਰ ਜਿੰਨਾ ਸਾਡੇ ਕੋਲ ਹੋ ਸਕੇਗਾ ਅਸੀਂ ਗਰੀਬ ਲੋਕਾਂ ਦੀ ਮਦਦ ਕਰਾਂਗੇ।
ਤੇ ਕਿਹੜੇ ਅਧੂਰੇ ਕੰਮ ਤੁਹਾਨੂੰ ਲੱਗਦਾ ਮੈਂਬਰ ਸਾਹਿਬ ਜਿਹੜੇ ਪਿਛਲੇ ਰਹਿ ਗਏ ਨੇ?
ਅਧੂਰੇ ਕੰਮ ਜੀ ਸਾਡੇ ਪਿੱਛੇ ਜੀ ਰਹਿ ਗਏ ਸੀ, ਇੱਕ ਮੜੀਆਂ ਦਾ ਰਾਹ ਵਾ ਕਬਰਸਤਾਨ ਦਾ, ਉਹ ਰਹਿੰਦਾ ਵਾ। ਇੱਕ ਹਰੀਚੰਦ ਬਰਾਦਰੀ ਦੀ ਗਲੀ ਆ, ਉਹ ਰਹਿੰਦੀ ਆ। ਉਹ ਅਸੀਂ ਐਤਕਾਂ ਪੰਚਾਇਤ ਬਣ ਗਈ ਆ ਸਾਡੀ, ਉਹ ਅਸੀਂ ਕੰਪਲੀਟ ਕਰਾਂਗੇ। ਔਰ ਜਿਹੜੇ ਪਿੱਛੇ ਅਧੂਰੇ ਕੰਮ ਰਹਿ ਗਏ ਸੀ, ਉਹ ਸਾਰੇ ਅਸੀਂ ਪੂਰੇ ਕਰਾਂਗੇ। ਅਸੀਂ ਪਿੰਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਚੁਣਿਆ ਵਾ, ਔਰ ਅਸੀਂ ਪਿੰਡ ਦੀ ਵੱਧ ਤੋਂ ਵੱਧ ਸਫਾਈ ਔਰ ਇੱਕ ਨੰਬਰ 'ਤੇ ਪਿੰਡ ਨੂੰ ਲਿਆਵਾਂਗੇ। ਜਿੰਨਾ ਵੀ ਕੰਮ ਪਿੱਛੇ ਰੁਕ ਗਿਆ ਸੀ, ਉਹ ਅਸੀਂ ਕੰਪਲੀਟ ਕਰਾਂਗੇ।
ਠੀਕ, ਕੀ ਮੈਸੇਜ ਦੇਣਾ ਯੋਗ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਨੂੰ ਮੈਸੇਜ ਇਹੀ ਹੈ ਜੀ, ਆਪੋ 'ਚ ਉਹਦੀ ਲੜਾਈ ਝਗੜਾ ਨਹੀਂ ਕਰਨਾ, ਮਿਲ ਜੁਲ ਕੇ ਰਹੋ, ਪਿਆਰ ਨਾਲ ਰਹੋ, ਕੋਈ ਥਾਣੇ ਨਹੀਂ ਜਾਣਾ। ਔਰ ਪਹਿਲ ਦੇ ਆਧਾਰ 'ਤੇ ਇਹ ਵੀ ਕਰਾਂਗੇ ਕਿ ਜੇ ਕੋਈ ਲੜਾਈ ਝਗੜਾ ਹੁੰਦਾ ਤਾਂ ਉਹਨੂੰ ਪਿੰਡ 'ਚ ਹੀ ਨਿਪਟਾਵਾਂਗੇ, ਪੁਲਿਸ ਨਹੀਂ ਪਿੰਡ 'ਚ ਆਉਣ ਦੇਵਾਂਗੇ ਔਰ ਕਿਸੇ ਦਾ ਬੇਨਜਾਇਜ਼ ਪੈਸਾ ਨਹੀਂ ਲੱਗਣ ਦੇਵਾਂਗੇ।
ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਗਤਾਰ ਸਿੰਘ ਆ, ਪੁੱਤਰ ਨੱਥਾ ਸਿੰਘ, ਪਿੰਡ ਜੋਗੋਵਾਲ ਜੱਟਾਂ, ਗ੍ਰਾਮ ਪੰਚਾਇਤ।
ਜੀ। ਤੁਸੀਂ ਸਾਬਕਾ ਪੰਚਾਇਤ ਮੈਂਬਰ ਰਹੇ ਹੋ, ਪਿਛਲੀ ਪੰਚਾਇਤ ਦੇ ਕੰਮ ਤੇ ਹੁਣ ਜਿਹੜੀ ਨਵੀਂ ਚੁਣੀ ਗਈ ਪੰਚਾਇਤ ਆ, ਇਸ ਕੰਮ ਨੂੰ ਲੈ ਕਿਵੇਂ ਕਿਵੇਂ ਅੰਤਰ ਸਮਝਦੇ ਹੋ?
ਪਿਛਲੀ ਅੱਧੀ ਅਧੂਰੀ ਪੰਚਾਇਤ ਰਹਿ ਗਈ ਸੀ, ਸਾਡੇ ਪਿੰਡ ਵਿੱਚ ਪ੍ਰਬੰਧਕ ਲੱਗ ਗਿਆ ਸੀ। ਉਹਦੇ ਹੋਣ ਦੇ ਬਾਵਜੂਦ ਵੀ ਮੇਰੀ ਵਾਈਫ ਸਰਬਜੀਤ ਕੌਰ ਸਾਬਕਾ ਮੈਂਬਰ ਨੇ ਸਰਪੰਚ ਸਾਹਿਬ ਦਾ ਸਾਥ ਦਿੱਤਾ ਅਤੇ ਬਹੁਤ ਹੀ ਕੰਮ ਕਰਵਾਏ। ਜਿਹੜੇ ਅਧੂਰੇ ਕੰਮ ਰਹਿ ਗਏ ਨੇ, ਹੁਣ ਨਰੋਲ ਪੰਚਾਇਤ ਬਣੀ ਹੈ, ਸਰਪੰਚ, ਪੰਜ ਮੈਂਬਰ, ਜਿਹੜੇ ਵੀ ਅੱਧੇ ਅਧੂਰੇ ਕੰਮ ਰਹਿ ਗਏ ਨੇ ਉਹ ਕੰਪਲੀਟ ਕੀਤੇ ਜਾਣਗੇ ਅਤੇ ਬਹੁਤ ਹੀ ਵਧੀਆ ਸਰਪੰਚ, ਪੜ੍ਹੇ ਲਿਖੇ, ਸੂਝਵਾਨ, ਗੁਰਮੁਖ ਪੰਚਾਇਤ ਚੁਣੀ ਗਈ ਹੈ। ਕੋਈ ਵੀ ਬੰਦਾ ਜਿਹੜਾ ਆ ਨਸ਼ੇ ਦਾ ਸੇਵਨ ਨਹੀਂ ਕਰਦਾ, ਨਸ਼ਾ ਰਹਿਤ ਪੰਚਾਇਤ ਆ। ਬਹੁਤ ਹੀ ਵਧੀਆ ਪੰਚਾਇਤ ਚੁਣੀ ਗਈ ਹੈ ਜੋਗੋਵਾਲ ਜੱਟਾਂ ਦੀ।
ਅਸੀਂ ਸੁਣਿਆ ਲੋਕਾਂ ਨੇ ਵੀ ਸਰਪੰਚ ਸਾਹਿਬ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਲੋਕਾਂ ਦਾ ਪਹਿਲਾਂ ਹੀ ਵਿਚਰਦੇ ਸੀ, ਨਾ ਸਰਪੰਚ ਹੁੰਦਿਆਂ ਹੋਇਆ ਵੀ। ਕਿਵੇਂ ਦੇਖਦੇ ਹੋ?
ਬਹੁਤ ਹੀ ਵਧੀਆ ਸਰਪੰਚ ਨੇ, ਪੜ੍ਹੇ ਲਿਖੇ ਨੇ, ਸੂਝਵਾਨ ਨੇ। ਇਹਨਾਂ ਪਹਿਲਾਂ ਵੀ ਗਰੀਬ ਬੱਚੀਆਂ ਦੀਆਂ ਸ਼ਾਦੀਆਂ ਕਰਵਾਈਆਂ ਅਤੇ ਮਦਦ ਪਿੰਡ ਦੀ ਕੀਤੀ ਗਰੀਬ ਲੋਕਾਂ ਦੀ। ਅੱਗੇ ਤੋਂ ਵੀ ਇਹ ਕਰਦੇ ਰਹਿਣਗੇ ਅਤੇ ਪਿੰਡ ਦਾ ਸਹਿਯੋਗ ਦੇਣਗੇ ਅਤੇ ਵਿਕਾਸ ਦੇ ਹਿਸਾਬ ਨਾਲ ਪਿੰਡ ਨੂੰ ਬੁਲੰਦੀਆਂ 'ਤੇ ਲੈ ਕੇ ਜਾਣਗੇ। ਧਾਰੀਵਾਲ ਸ਼ਹਿਰ ਦੇ ਵਿੱਚੋਂ ਪਹਿਲੇ ਨੰਬਰ 'ਤੇ ਪਿੰਡ ਨੂੰ ਲੈ ਕੇ ਆਉਣਗੇ ਵਿਕਾਸ ਦੇ ਆਧਾਰ 'ਤੇ।
ਠੀਕ।